ਗੋਜਰੀ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ। ਭੈ ਤ੍ਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 508। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੋਜਰੀ ਦੇ ਵਿੱਚ, ਬਾਣੀ ਦਾ ਰੂਪ ਅਸ਼ਟਪਦੀ, ਚੌਥੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਗੋਜਰੀ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੀ ਅਸ਼ਟਪਦੀ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ। ਭੈ ਤ੍ਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਨਾਥ ਨਰਹਰ ਦੀਨ ਬੰਧਵ, ਹੇ ਜਗਤ ਦੇ ਨਾਥ ਸੁਆਮੀ ਜੀ, ਨਰਹਰ ਨਰਸਿੰਘ ਰੂਪ ਪਰਮੇਸ਼ਰ ਜੀ, ਦੀਨ ਬੰਧਵ, ਹੇ ਗਰੀਬਾਂ ਦੇ ਰਿਸ਼ਤੇਦਾਰ ਅਕਾਲ ਪੁਰਖ ਵਾਹਿਗੁਰੂ ਜੀ, ਦੀਨਾ ਬੰਧੂ ਜੀ, ਪਤਿਤ ਪਾਵਨ ਦੇਵ, ਹੇ ਸਾਨੂੰ ਪਤਿਤਾਂ ਨੂੰ, ਮਲੀਨਾਂ ਨੂੰ, ਅਸ਼ੁੱਧਾਂ ਨੂੰ, ਗੰਦਿਆਂ ਨੂੰ, ਭਿੱਟਿਆਂ ਹੋਇਆਂ ਨੂੰ ਪਾਵਨ ਕਰਨੇ ਵਾਲੇ, ਪਵਿੱਤਰ ਕਰਨੇ ਵਾਲੇ ਦੇਵ, ਅਰਥਾਤ ਪ੍ਰਕਾਸ਼ ਸਰੂਪ ਪੂਜਣਯੋਗ ਪਰਮੇਸ਼ਰ ਜੀ। ਕਹਿੰਦੇ, ਭੈ ਤ੍ਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਭੈ ਤਰਾਸ ਨਾਸ, ਤੁਸੀਂ ਡਰ ਤੇ ਭੈ ਦਾ ਨਾਸ਼ ਕਰਨੇ ਵਾਲੇ ਜੇ, ਭੈ ਤੇ ਤਰਾਸ ਦਾ ਨਾਸ ਕਰਨੇ ਵਾਲੇ। ਕਿਰਪਾਲ ਗੁਣ ਨਿਧ, ਹੇ ਕਿਰਪਾ ਦੇ ਘਰ, ਗੁਣਾਂ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜੀ। ਸਫਲ ਸੁਆਮੀ ਸੇਵ, ਹੇ ਸੁਆਮੀ ਜੀ, ਹੇ ਮਾਲਕ ਜੀ, ਤੁਹਾਡੀ ਜਿਹੜੀ ਸੇਵਾ ਨਾ ਸਫਲ ਹੀ ਹੈ, ਫਲੀਭੂਤ ਹੋ ਜਾਈਦਾ ਜੇ ਤੁਹਾਡੀ ਸੇਵਾ ਕਰੀਏ ਤਾਂ। ਸੋ ਅੱਗੋਂ ਰਹਾਉ ਵਾਲੇ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਰਿ ਗੋਪਾਲ ਗੁਰ ਗੋਬਿੰਦ।
ਚਰਣ ਸਰਣ ਦਇਆਲ ਕੇਸਵ ਤਾਰ ਜਗ ਭਵ ਸਿੰਧ। ਰਹਾਉ। ਹਰਿ ਗੋਪਾਲ ਗੁਰ ਗੋਬਿੰਦ, ਹਰੀ ਜੀ ਗੋਪਾਲ ਸ੍ਰਿਸ਼ਟੀ ਨੂੰ ਪਾਲਣ ਵਾਲੇ, ਹੇ ਗੋਬਿੰਦ ਗੁਰੂ ਜੀ, ਸਾਰੀ ਸ੍ਰਿਸ਼ਟੀ ਦੇ ਰਾਜੇ ਗੁਰੂ ਮਹਾਰਾਜ ਜੀਓ। ਕਹਿੰਦੇ, ਚਰਣ ਸਰਣ ਦਇਆਲ ਕੇਸਵ ਤਾਰ ਜਗ ਭਵ ਸਿੰਧ। ਰਹਾਉ। ਚਰਨ ਸਰਣ ਦਇਆਲ ਕੇਸਵ, ਅਸੀਂ ਤੁਹਾਡੇ ਚਰਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ ਮਹਾਰਾਜ ਜੀ। ਹੇ ਦਇਆਲ, ਦਇਆ ਦੇ ਘਰ, ਕੇਸਵ, ਲੰਮੇ ਲੰਮੇ ਸੁੰਦਰ ਸੋਹਣੇ ਸੋਹਣੇ ਕੇਸਾਂ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤਾਰ ਜਗ ਭਵ ਸਿੰਧ, ਸਾਨੂੰ ਜਗਤ ਰੂਪੀ ਭਵ ਸਿੰਧ ਅਰਥਾਤ ਭਵ ਸਾਗਰ ਤੋਂ ਤਾਰ ਦੇਵੋ ਕਿਰਪਾ ਕਰਕੇ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਾਮ ਕ੍ਰੋਧ ਹਰਨ ਮਦ ਮੋਹ ਦਹਨ ਮੁਰਾਰ ਮਨ ਮਕਰੰਦ। ਜਨਮ ਮਰਨ ਨਿਵਾਰ ਧਰਣੀਧਰ ਪਤਿ ਰਾਖ ਪਰਮਾਨੰਦ। ਕਾਮ ਕ੍ਰੋਧ ਹਰਨ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਅੰਦਰ ਦੇ ਵਿਕਾਰਾਂ ਜਿਵੇਂ ਕਾਮ ਤੇ ਕ੍ਰੋਧ ਆਦਿ ਨੂੰ ਹਰਨ ਅਰਥਾਤ ਦੂਰ ਕਰਨੇ ਵਾਲੇ ਜੇ। ਮਦ ਮੋਹ ਦਹਨ, ਮਦ ਅਰਥਾਤ ਹੰਕਾਰ ਤੇ ਮੋਹ ਦਾ ਦਹਨ ਕਰਨੇ ਵਾਲੇ, ਸਾੜਨ ਵਾਲੇ, ਲੂਹਣ ਵਾਲੇ ਜੇ ਤੁਸੀਂ। ਮੁਰਾਰ ਮਨ ਮਕਰੰਦ, ਹੇ ਮੁਰਾਰੀ ਜੀ, ਮੁਰ ਰਾਖਸ਼ ਦੇ ਵੈਰੀ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਮਨ ਰੂਪੀ ਭੌਰੇ ਦੇ ਲਈ ਮਕਰੰਦ ਅਰਥਾਤ ਸ਼ਹਿਦ ਰੂਪ ਜੇ। ਤੁਹਾਡੇ ਚਰਨ ਕਮਲਾਂ ਦੇ ਵਿੱਚੋਂ ਜਿਹੜਾ ਸ਼ਹਿਦ ਹੈ ਨਾ ਨਾਮ ਰੂਪੀ, ਸਾਡੇ ਮਨ ਦਾ ਭੌਰਾ ਚੱਖਦਾ ਹੀ ਰਹਿੰਦਾ ਪਾਤਸ਼ਾਹ ਜੀ। ਕਾਮ ਕ੍ਰੋਧ ਹਰਨ ਮਦ ਮੋਹ ਦਹਨ ਮੁਰਾਰ ਮਨ ਮਕਰੰਦ। ਜਨਮ ਮਰਨ ਨਿਵਾਰ ਧਰਣੀਧਰ ਪਤਿ ਰਾਖ ਪਰਮਾਨੰਦ। ਜਨਮ ਮਰਨ ਨਿਵਾਰ ਧਰਣੀਧਰ, ਹੇ ਧਰਤੀ ਦੇ ਆਸਰੇ, ਸਾਰੀਆਂ ਧਰਤੀਆਂ ਦੇ ਆਸਰੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡਾ ਜਨਮ ਮਰਨ ਨਿਵਾਰ ਦੇਵੋ, ਜੰਮਣਾ ਮਰਨਾ ਮੁਕਾ ਦੇਵੋ, ਕੱਟ ਦੇਵੋ ਪਾਤਸ਼ਾਹ ਜੀ। ਪਤਿ ਰਾਖ ਪਰਮਾਨੰਦ, ਹੇ ਪਰਮ ਆਨੰਦ ਸਰੂਪ ਪਰਮੇਸ਼ਰ ਜੀ, ਸਾਡੀ ਲਾਜ ਪੱਤ ਰੱਖਣੀ ਕਰੋ ਜੀ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਲਤ ਅਨਿਕ ਤਰੰਗ ਮਾਇਆ ਗੁਰ ਗਿਆਨ ਹਰਿ ਰਿਦ ਮੰਤ। ਛੇਦਿ ਅਹੰ ਬੁੱਧ ਕਰੁਣਾ ਮੈ ਚਿੰਤ ਮੇਟਿ ਪੁਰਖ ਅਨੰਤ।
ਜਲਤ ਅਨਿਕ ਤਰੰਗ ਮਾਇਆ। ਮਹਾਰਾਜ ਕਹਿੰਦੇ ਅਸੀਂ ਤੇ ਸੜਦੇ ਆਂ ਪਾਤਸ਼ਾਹ, ਅਨੇਕਾਂ ਹੀ ਮਾਇਆ ਦੀਆਂ ਤਰੰਗਾਂ, ਮਾਇਆ ਦੀਆਂ ਲਹਿਰਾਂ ਦੇ ਵਿੱਚ ਸੜ ਰਹੇ ਆਂ। ਗੁਰ ਗਿਆਨ ਹਰ ਰਿਦ ਮੰਤ, ਤੇ ਗੁਰੂ ਮਹਾਰਾਜ ਜੀਆਂ ਦੇ ਗਿਆਨ ਦੇ ਸਦਕਾ ਹਰੀ ਦਾ ਨਾਮ ਹੀ ਸਾਡੇ ਹਿਰਦੇ ਦਾ ਮੰਤਰ ਹੈ ਹੁਣ ਮਾਇਆ ਦੀਆਂ ਲਹਿਰਾਂ ਦੇ ਵਿੱਚ ਸੜਦਿਆਂ ਹੋਇਆਂ ਦੇ ਲਈ। ਕਹਿੰਦੇ ਛੇਦ ਅਹੰ ਬੁੱਧ ਕਰੁਣਾ ਮੈ ਚਿੰਤ ਮੇਟ ਪੁਰਖ ਅਨੰਤ। ਛੇਦ ਅਹੰ ਬੁੱਧ ਕਰੁਣਾ ਮੈ, ਹੇ ਕਰੁਣਾ ਮੈ ਅਰਥਾਤ ਤਰਸ ਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ। ਮਹਾਰਾਜ ਕਹਿੰਦੇ ਛੇਦ ਅਹੰ ਬੁੱਧ, ਹੰਕਾਰ ਵਾਲੀ ਬੁੱਧੀ ਨੂੰ ਛੇਦ ਦੇ, ਹੰਕਾਰ ਵਾਲੀ ਬੁੱਧੀ ਨੂੰ ਵਿੰਨ ਦੇ ਤੂੰ ਪਾਤਸ਼ਾਹ ਜੀ। ਚਿੰਤ ਮੇਟ ਪੁਰਖ ਅਨੰਤ, ਹੇ ਅਨੰਤ ਪੁਰਖ ਅਰਥਾਤ ਇੱਕ ਰਸ ਵਿਆਪਕ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਅੰਦਰ ਦੀ ਚਿੰਤਾ ਨੂੰ, ਝੋਰੇ ਨੂੰ, ਤੋਖਲੇ ਨੂੰ ਮੇਟਣਾ ਕਰੋ ਜੀ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸਿਮਰ ਸਮਰੱਥ ਪਲ ਮਹੂਰਤ ਪ੍ਰਭ ਧਿਆਨ ਸਹਿਜ ਸਮਾਧ। ਦੀਨ ਦਇਆਲ ਪ੍ਰਸੰਨ ਪੂਰਨ ਜਾਚੀਐ ਰਜ ਸਾਧ। ਸਿਮਰ ਸਮਰੱਥ ਪਲ ਮਹੂਰਤ ਪ੍ਰਭ ਧਿਆਨ ਸਹਿਜ ਸਮਾਧ। ਮਹਾਰਾਜ ਕਹਿੰਦੇ ਹਰ ਪਲ ਤੇ ਹਰ ਮਹੂਰਤ ਉਹ ਸਮਰੱਥ ਪਰਮੇਸ਼ਰ ਨੂੰ ਸਿਮਰਨਾ ਕਰੀਏ, ਚੇਤੇ ਕਰਨਾ ਕਰੀਏ। ਔਰ ਪਾਤਸ਼ਾਹ ਕਹਿੰਦੇ ਪ੍ਰਭ ਧਿਆਨ ਸਹਿਜ ਸਮਾਧ, ਉਹ ਪ੍ਰਭੂ ਜੀ ਦੇ ਚਰਨਾਂ ਦਾ ਧਿਆਨ ਧਰਿਆ ਹੀ ਪਾਤਸ਼ਾਹ ਕਹਿੰਦੇ ਸਹਿਜ ਸਮਾਧੀ ਲੱਗਦੀ ਹੈ। ਕਹਿੰਦੇ ਦੀਨ ਦਇਆਲ ਪ੍ਰਸੰਨ ਪੂਰਨ ਜਾਚੀਐ ਰਜ ਸਾਧ। ਹੇ ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਰਹਿਮ ਕਰਨੇ ਵਾਲੇ, ਤਰਸ ਕਰਨੇ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਪ੍ਰਸੰਨ ਪੂਰਨ ਹੈ, ਪੂਰੀ ਤਰ੍ਹਾਂ ਪ੍ਰਸੰਨ ਪਰਮੇਸ਼ਰ ਜੀ, ਪੂਰੀ ਤਰ੍ਹਾਂ ਆਨੰਦਿਤ ਪਰਮੇਸ਼ਰ ਜੀ। ਜਾਚੀਐ ਰਜ ਸਾਧ, ਅਸੀਂ ਤੁਹਾਡੇ ਸਾਧੂਆਂ ਦੇ ਚਰਨਾਂ ਦੀ ਧੂੜ, ਸਾਧੂਆਂ ਦੇ ਚਰਨਾਂ ਦੀ ਰਜ ਲੋੜਦੇ ਹਾਂ ਮਹਾਰਾਜ ਜੀ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੋਹ ਮਿਥਨ ਦੁਰੰਤ ਆਸਾ ਬਾਸਨਾ ਬਿਕਾਰ। ਰਖ ਧਰਮ ਭਰਮ ਬਿਦਾਰ ਮਨ ਤੇ ਉਧਰ ਹਰ ਨਿਰੰਕਾਰ। ਮੋਹ ਮਿਥਨ ਦੁਰੰਤ ਆਸਾ, ਇਹ ਜਿਹੜਾ ਮੋਹ ਹੈ ਨਾ ਜਗਤ ਦਾ, ਮਹਾਰਾਜ ਕਹਿੰਦੇ ਜਗਤ ਦੇ ਜੀਵਾਂ ਦਾ, ਇਹ ਮਿਥਨ ਮਿਥਿਆ ਝੂਠ ਹੈ। ਹੋਰ ਕੀ ਝੂਠ ਹੈ? ਦੁਰੰਤ ਆਸਾ, ਆ ਦੁਰ ਅੰਤ ਵਾਲੀਆਂ, ਬੁਰੇ ਅੰਤ ਵਾਲੀਆਂ ਜਿਹੜੀਆਂ ਆਸ਼ਾਵਾਂ ਨੇ ਨਾ, ਇਹ ਵੀ ਮਹਾਰਾਜ ਕਹਿੰਦੇ ਮਿਥਿਆ ਨੇ, ਝੂਠ ਨੇ। ਵਾਸਨਾ ਵਿਕਾਰ, ਤੇ ਜਿੰਨੀਆਂ ਵੀ ਵਾਸ਼ਨਾਵਾਂ ਸਾਡੇ ਮਨ ਨੂੰ ਚਿੰਬੜੀਆਂ ਹੋਈਆਂ ਨੇ, ਇਹ ਵੀ ਵਿਕਾਰਾਂ ਰੂਪ ਨੇ ਮਹਾਰਾਜ ਕਹਿੰਦੇ। ਕਹਿੰਦੇ ਰਖ ਧਰਮ ਭਰਮ ਬਿਦਾਰ ਮਨ ਤੇ ਉਧਰ ਹਰ ਨਿਰੰਕਾਰ।
ਰਖ ਧਰਮ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਧਰਮ ਇਮਾਨ ਨੂੰ ਬਚਾ ਕੇ ਰੱਖੋ ਜੀ। ਭਰਮ ਬਿਦਾਰ ਮਨ ਤੇ, ਸਾਡੇ ਮਨ ਤੋਂ ਜਿਹੜਾ ਭਰਮ ਭੁਲੇਖਾ ਨਾ, ਇਹਨੂੰ ਬਿਦਾਰ ਅਰਥਾਤ ਪਾੜ ਕੇ ਪਰਾਂ ਸੁੱਟ ਦਿਓ ਮਹਾਰਾਜ ਜੀ, ਇਹਨੂੰ ਦੂਰ ਕਰਕੇ ਸਾਡੇ ਧਰਮ ਇਮਾਨ ਨੂੰ ਬਚਾ ਕੇ ਰੱਖੋ। ਤੇ ਕਹਿੰਦੇ ਉਧਰ ਹਰ ਨਿਰੰਕਾਰ, ਹਰੀ ਜੀ ਨਿਰੰਕਾਰ ਨਿਰਗੁਣ ਬ੍ਰਹਮ ਜੀ ਅਦਵੈਤ ਪਰਮੇਸ਼ਰ ਜੀ, ਸਾਡਾ ਉਧਾਰ ਕਰਨਾ ਕਰੋ ਸੰਸਾਰ ਰੂਪੀ ਸਮੁੰਦਰ ਤੋਂ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 6ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਧਨਾਢ ਆਢ ਭੰਡਾਰ ਹਰ ਨਿਧ ਹੋਤ ਜਿਨਾ ਨਾ ਚੀਰ। ਖਲ ਮੁਗਧ ਮੂੜ ਕਟਾਖ ਸ੍ਰੀ ਧਰ ਭਏ ਗੁਣ ਮਤ ਧੀਰ। ਧਨਾਢ ਆਢ ਅਰਥਾਤ ਉਹ ਧਨਾਢਾਂ ਦਾ ਵੀ ਆਢ ਅਰਥਾਤ ਆਸਰਾ ਨਿਬੜੇ, ਜਾਂ ਧਨਾਢਾਂ ਦੇ ਵੀ ਧਨਾਢ ਹੋ ਨਿਬੜੇ। ਕੌਣ? ਭੰਡਾਰ ਹਰ ਨਿਧ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪੱਲੇ ਹਰੀ ਜੀ ਦੇ ਨਾਮ ਰੂਪੀ ਖਜ਼ਾਨਾ ਜਿਹੜਾ ਨਾ ਉਹ ਜੁੜ ਗਿਆ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਭੰਡਾਰ ਹਰ ਨਿਧ, ਜਿਨ੍ਹਾਂ ਦੇ ਕੋਲ ਹਰੀ ਦਾ ਨਾਮ ਰੂਪੀ ਖਜ਼ਾਨਾ, ਉਹ ਧਨਾਢਾਂ ਦੇ ਵੀ ਧਨਾਢ ਨੇ। ਹੋਤ ਜਿਨ੍ਹਾਂ ਨਾ ਚੀਰ, ਬੇਸ਼ੱਕ ਉਹਨਾਂ ਦੇ ਕੋਲ ਮਹਾਰਾਜ ਕਹਿੰਦੇ ਕੋਈ ਇੱਕ ਕੱਪੜਾ ਵੀ ਨਾ ਹੋਵੇ ਤਨ ਢੱਕਣ ਦੇ ਲਈ। ਹੋਤ ਜਿਨ੍ਹਾਂ ਨਾ ਚੀਰ, ਜਿਨ੍ਹਾਂ ਦੇ ਕੋਲ ਇੱਕ ਲੀਰ ਮਾਤਰ ਵੀ ਨਾ ਹੋਵੇ, ਉਹ ਵੀ ਮਹਾਰਾਜ ਕਹਿੰਦੇ ਧਨਾਢਾਂ ਦੇ ਧਨਾਢ ਨੇ, ਜੇ ਉਹਨਾਂ ਦੇ ਹਿਰਦੇ ਦੇ ਵਿੱਚ ਨਾਮ ਰੂਪੀ ਧਨ ਹੈ ਹਰੀ ਦਾ। ਤੇ ਜਿਵੇਂ ਧੰਨ ਗੁਰੂ ਅਰਜਨ ਪਾਤਸ਼ਾਹ ਜੀਆਂ ਦੇ ਫਰਮਾਨ ਹੈ ਨਾ ਜੈਤਸਰੀ ਰਾਗ ਦੇ ਵਿੱਚ, ਕਹਿੰਦੇ ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਬੇਸ਼ੱਕ ਟੁੱਟੀ ਜਿਹੀ ਝੌਂਪੜੀ 'ਚ ਰਹਿੰਦਾ ਹੋਵੇ, ਕੱਪੜੇ ਸਾਰੇ ਪਾਟੇ ਹੋਣ, ਕਹਿੰਦਾ ਜਾਤ ਨਾ ਪਤ ਨਾ ਆਦਰ ਉਦਿਆਨ ਪ੍ਰਵਿੰਨਾ। ਕੋਈ ਜਾਤ ਪਤ ਵੀ ਨਾ ਹੋਵੇ, ਕੋਈ ਆਦਰ ਭਾਅ ਵੀ ਨਾ ਹੋਵੇ। ਮਹਾਰਾਜ ਕਹਿੰਦੇ ਜੰਗਲਾਂ ਦੇ ਵਿੱਚ ਉਜਾੜ ਬੀਆਬਾਨਾਂ 'ਚ ਭਟਕਦਾ ਫਿਰਦਾ ਹੋਵੇ, ਬੇਸ਼ੱਕ ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ। ਕੋਈ ਮਿੱਤਰ ਪਿਆਰਾ ਨਾ ਹੋਵੇ, ਰੂਪ ਵੀ ਨਾ ਹੋਵੇ, ਮਹਾਰਾਜ ਕਹਿੰਦੇ ਧਨ ਤੋਂ ਵੀ ਹੀਣਾ ਹੋਵੇ, ਕੋਈ ਸਾਕ ਸੰਬੰਧੀ ਵੀ ਨਾ ਹੋਵੇ, ਪਰ ਫੇਰ ਵੀ ਮਹਾਰਾਜ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜੇ ਜਿਹੜਾ ਮਨ ਹੈ ਨਾ ਹਰੀ ਦੇ ਨਾਮ ਰਸ ਦੇ ਵਿੱਚ ਭਿੱਜ ਜਾਵੇ ਤੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਇੱਥੇ ਵੀ ਪਾਤਸ਼ਾਹ ਕਹਿੰਦੇ ਧਨਾਢ ਆਢ ਭੰਡਾਰ ਹਰ ਨਿਧ ਹੋਤ ਜਿਨਾ ਨਾ ਚੀਰ। ਖਲ ਮੁਗਧ ਮੂੜ ਕਟਾਖ ਸ੍ਰੀ ਧਰ ਭਏ ਗੁਣ ਮਤ ਧੀਰ। ਖਲ ਮੁਗਧ ਮੂੜ, ਜਿਹੜੇ ਖਲ ਪਸ਼ੂ ਸਨ, ਮੁਗਧ ਮਹਾਮੂਰਖ ਸਨ, ਮੂੜ ਮੂਰਖ ਸਨ ਜਿਹੜੇ, ਕਟਾਖ ਸ੍ਰੀ ਧਰ, ਜਦੋਂ ਸ੍ਰੀ ਧਰ ਅਰਥਾਤ ਮਾਇਆ ਦੇ ਪਤੀ ਪਰਮੇਸ਼ਰ ਜੀ ਦੀ ਕਟਾਖ ਅਰਥਾਤ ਕਟਾਕਸ਼ ਜਾਂ ਮਿਹਰ ਦੀ ਨਿਗਾਹ ਪਈ ਨਾ ਉਹਨਾਂ ਦੇ ਉੱਪਰ, ਤੇ ਮਹਾਰਾਜ ਕਹਿੰਦੇ ਭਏ ਗੁਣ ਮਤ ਧੀਰ, ਉਹ ਗੁਣਾਂ ਵਾਲੇ ਬਣ ਗਏ ਤੇ ਮੱਤ ਦੇ ਧੀਰੇ ਬਣ ਗਏ ਧੀਰੇ। ਜੇ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਪੈ ਗਈ, ਮੂਰਖਾਂ ਉੱਪਰ ਵੀ ਜਦੋਂ ਪੈ ਗਈ। ਸੋ ਹੁਣ ਅੱਗੋਂ ਆਪਣੀ ਅਸ਼ਟਪਦੀ ਦੇ 7ਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿਦ ਪ੍ਰਤੀਤ।
ਜੀਅ ਦਇਆ ਮਇਆ ਸਰਬੱਤਰ ਰਮਣੰ ਪਰਮਹੰਸਹ ਰੀਤ। ਜੀਵਨ ਮੁਕਤ ਜਗਦੀਸ ਜਪ। ਮਹਾਰਾਜ ਕਹਿੰਦੇ, ਉਹ ਜਗਤ ਦੇ ਈਸ, ਜਗਤ ਦੇ ਸੁਆਮੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਜਾਪ ਕਰਕੇ ਜੀਵਨ ਮੁਕਤ ਹੋ ਜਾ ਭਾਈ। ਮਰਿਆ ਮੁਕਤੀ ਵਾਲਾ ਭਰਮ ਨਾ ਪਾਲ, ਜਿਉਂਦੇ ਜੀ ਮੁਕਤ ਹੋ ਜਾ, ਵਿਕਾਰਾਂ ਤੋਂ ਆਜ਼ਾਦ ਹੋ ਜਾ। ਮਹਾਰਾਜ ਕਹਿੰਦੇ, ਬੰਧਨਾਂ ਤੋਂ ਆਜ਼ਾਦ ਹੋ ਜਾ। ਮਨ ਧਾਰ ਰਿਦ ਪ੍ਰਤੀਤ, ਤੇ ਮਨ ਦੇ ਵਿੱਚ ਮਹਾਰਾਜ ਕਹਿੰਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਤੀਤੀ ਧਾਰਨ ਕਰਨੀ ਕਰ, ਉਹਦੀ ਸ਼ਰਧਾ ਬਣਾਉਣੀ ਕਰ, ਭਰੋਸਾ ਪੱਕਾ ਕਰਨਾ ਕਰ। ਕਹਿੰਦੇ, ਜੀਅ ਦਇਆ ਮਇਆ ਸਰਬੱਤਰ ਰਮਣੰ ਪਰਮਹੰਸਹ ਰੀਤ। ਜੀਵਾਂ ਤੇ ਦਇਆ ਕਰਨੀ ਤੇ ਮਇਆ ਮਿਹਰ ਕਰਨੀ। ਸਰਬੱਤਰ ਰਮਣੰ, ਪਰਮੇਸ਼ਰ ਨੂੰ ਸਰਵ ਵਿਆਪੀ ਜਾਣ ਕੇ ਤੇ ਉਹਨੂੰ ਚੇਤੇ ਕਰਨਾ। ਇਹ ਮਹਾਰਾਜ ਕਹਿੰਦੇ ਪਰਮਹੰਸਾਂ ਦੀ ਰੀਤੀ ਊ, ਉੱਚੀ ਔਰ ਸੁੱਚੀ ਰਹਿਣੀ ਵਾਲੇ ਗੁਰਮੁਖਾਂ ਗੁਰੂ ਪਿਆਰਿਆਂ ਦੀ ਰੀਤੀ ਹੈ। ਜੀਆਂ ਤੇ ਦਇਆਵਾਨ ਰਹਿਣਾ, ਤਰਸਵਾਨ ਰਹਿਣਾ ਤੇ ਪਰਮੇਸ਼ਰ ਨੂੰ ਵਿਆਪਕ ਜਾਣ ਕੇ, ਸਾਰੇ ਜੀਵਾਂ 'ਚ ਵਰਤਦਾ ਜਾਣ ਕੇ ਉਹਨੂੰ ਸਿਮਰਦੇ ਰਹਿਣਾ, ਚੇਤੇ ਕਰਦੇ ਰਹਿਣਾ, ਇਹ ਪਰਮਹੰਸਾਂ ਦੀ ਰੀਤੀ ਹੈ। ਸੋ ਅੱਗੋਂ ਅੰਤਮ ਆਪਣੀ ਅਸ਼ਟਪਦੀ ਦੇ 8ਵੇਂ ਪਦੇ 'ਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ, ਦੇਤ ਦਰਸ਼ਨ ਸਰਵਨ ਹਰ ਜਸ ਰਸਨ ਨਾਮ ਉਚਾਰ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਦੇਤ ਦਰਸ਼ਨ ਸਰਵਨ ਹਰ ਜਸ, ਹਰੀ ਜੀ ਉਹਨਾਂ ਨੂੰ ਦਰਸ਼ਨ ਦਿੰਦੇ ਨੇ। ਕਿਹਨਾਂ ਨੂੰ? ਸਰਵਨ ਹਰ ਜਸ, ਜਿਹੜੇ ਆਪਣੇ ਸਰਵਣਾਂ ਦੇ ਨਾਲ, ਕੰਨਾਂ ਦੇ ਨਾਲ ਹਰੀ ਜਸ ਸੁਣਦੇ ਹੀ ਰਹਿੰਦੇ ਨੇ ਨਾ। ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ, ਦਿਆਲੂ ਕਿਰਪਾਲੂ ਮਿਹਰਬਾਨ ਹੋ ਕੇ, ਤਰਸਵਾਨ ਦਇਆਵਾਨ ਹੋ ਕੇ ਉਹਨਾਂ ਨੂੰ ਆਪਣਾ ਦਰਸ਼ਨ ਬਖਸ਼ਦੇ ਨੇ ਭਾਈ। ਕਿਹਨਾਂ ਨੂੰ? ਰਸਨ ਨਾਮ ਉਚਾਰ, ਜਿਹੜੇ ਰਸਨਾ ਦੇ ਨਾਲ ਆਪਣਾ ਉਹ ਹਰੀ ਦੇ ਨਾਮ ਦਾ ਉਚਾਰਨ ਵੀ ਕਰਦੇ ਰਹਿੰਦੇ ਨੇ, ਉਹਨਾਂ ਨੂੰ ਦਰਸ਼ਨ ਬਖਸ਼ਦੇ ਨੇ ਮਹਾਰਾਜ। ਕਹਿੰਦੇ, ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਅੰਗ ਸੰਗ ਭਗਵਾਨ ਪਰਸਨ, ਭਗਵਾਨ ਜੀ ਨੂੰ ਮਹਾਰਾਜ ਕਹਿੰਦੇ ਅੰਗ ਸੰਗ ਜਾਣ ਕੇ, ਪਰਸਨ ਉਹਨਾਂ ਦੇ ਚਰਨਾਂ ਤੇ ਆਪਣਾ ਮੱਥਾ ਰੱਖਣਾ ਕਰਦੇ ਨੇ, ਉਹਨਾਂ ਦੇ ਚਰਨ ਪਰਸਦੇ ਨੇ। ਪ੍ਰਭ ਨਾਨਕ ਪਤਿਤ ਉਧਾਰ, ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਨੇ, ਹੇ ਪ੍ਰਭੂ ਜੀ, ਸਾਡਾ ਪਤਿਤਾਂ ਦਾ ਉਧਾਰ ਕਰੋ, ਸਾਡਾ ਮਲੀਨਾਂ ਦਾ ਉਧਾਰ ਕਰਨਾ ਕਰੋ, ਪਾਰ ਉਤਾਰਾ ਕਰਨਾ ਕਰੋ। ਕਹਿੰਦੇ, ਦੇਤ ਦਰਸ਼ਨ ਸਰਵਨ ਹਰ ਜਸ ਰਸਨ ਨਾਮ ਉਚਾਰ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।